ਇੱਕ ਬਾਟੀ ਚੋਕਰ ਤੇ ਇੱਕ ਸੂੜੀ ਪਾ ਲਈ ਆਪਾਂ। ਬਣਾ ਦਈਏ ਪੰਜੀਰੀ। ਹੈਂ? ਪੰਜੀਰੀ ਬਣ ਗਈ ਮੱਝਾਂ ਦੀ। ਕਰ ਦੇਵਾਂ।
ਕੱਟੇ ਡੱਬਾ ਦੇ ਗਿਆ ਹੈਂ?
ਰਹਿਣੇ ਦੇ।
ਆ ਲੈ ਇੱਕ ਮਗਰ ਲੱਕੜਾ।
ਘਿਓ ਪਾਉਣ ਨਾਲ ਪੁੱਤਰ ਫੈਟ ਵੱਧਦੀ ਆ। ਚਰਨਜੋਤ ਸਿਆਂ। ਜੇ ਡੰਗਰਾਂ ਦੀ ਚੰਗੀ ਸਾਂਭ ਕਰਾਂਗੇ ਤੇ ਤਾਂ ਹੀ ਡੰਗਰ ਆਪਾਂ ਨੂੰ ਕੁਛ ਦੇਣਗੇ। ਆਪਣਾ ਵਾ ਪਹਿਲਾ, ਆਂਹਦੇ ਨੇ ਪਹਿਲੀ ਵੀਡੀਓ ਬਣਾਉਣ ਦਾ, ਹੈਂ ਚਰਨਜੋਤ?
ਹਾਂਜੀ।
ਪੁੱਤ। ਚੱਲ ਆ ਜਾ ਵੀ ਜੱਟਾ।
ਜਿੰਨੀ ਕੁ ਆਪਾਂ ਨੂੰ ਤੂੜੀ ਦੀ ਪ੍ਰੋਬਲਮ ਹੀ ਹੈ। ਹਾਂਜੀ, ਜੇ ਕੋਈ ਮੇਰਾ ਵੀਰ ਭਰਾ ਡੇਅਰੀ ਵਾਲਾ ਤੇ ਦੱਸਿਓ, ਉਹ ਵੀ ਪਾਉਂਦੇ ਘਿਓ ਘਿਆ ਕਿ ਨਹੀਂ? ਅਸੀਂ ਤਾਂ ਕਮੈਂਟ ਕਰਕੇ ਮੇਰਾ ਭਰਾ ਦੱਸਿਓ, ਜੇ ਕੋਈ ਡੇਅਰੀ ਵਾਲਾ ਵੀਰ ਵੇਂਹਦਾ ਤੇ ਜਿਹੜਾ ਵਧੀਆ ਰੋਟੀ ਯਾਰ, ਬਹੁਤ ਵਧੀਆ ਕਾਰੋਬਾਰ, ਕਿਸੇ ਦੇ ਥੱਲੇ ਲਾ ਕੇ ਕੰਮ, ਬਾਹਰ ਅੰਦਰ ਜਾ ਕੇ ਕੰਮ ਕਰਨ ਉਹਦੇ ਠੀਕ ਹੀ ਆ। ਬਾਹਰ ਦੇ ਮਾਹੌਲ ਬਹੁਤ ਖਰਾਬ ਆ। ਜਿੰਨੇ ਜੋਗੇ ਇੱਥੇ ਯਾਰ ਮਾਂ ਪਿਓ ਕੋਲ ਠੀਕ ਆ।
ਚੱਲਣ ਦੀ।
ਬੋਲ ਯਾਰ, ਜਿੱਦਾਂ ਵੀ ਸੈਟਿੰਗ। ਚੱਲੀ ਜਾਂਦੇ ਕੋਲ। 1 ਕਿਲੋ ਸੂੜੀ, ਇੱਕ ਚੋਕਰ ਤੇ 400 ਗ੍ਰਾਮ ਦੋ ਡੰਗਰਾਂ ਨੂੰ ਘਿਓ। ਗਲਾਸ ਦੀ ਮਿਣਤੀ ਕੀਤੀ ਹੈ ਨਾ ਆਪਾਂ, ਠੀਕ ਹੈ। ਇਹ ਆਪਣੀ ਇੱਕ ਸੱਜਰ ਮੈਂਹ, ਉਹਨੂੰ ਨਹੀਂ ਨਾ ਘਿਓ ਪਾ ਸਕਦੇ, ਇਹਨੂੰ ਦੋ ਇੱਕ ਦਿਨ ਹੋਏ ਸੂਈ ਨੂੰ। ਜਿਹਨਾਂ ਨੂੰ ਕਾਫੀ ਟਾਈਮ ਹੋਇਆ, ਉਹਨਾਂ ਨੂੰ ਪਾ ਸਕਦੇ ਆਪਾਂ। ਕਿਹੜਾ ਕਿਹੜਾ ਵੀਰ ਭਰਾ ਕਮੈਂਟ ਕਰਕੇ ਦੱਸਿਓ ਵੀ ਤੂੜੀ ਤੇ ਵੰਡ ਪਾਉਂਦਾ ਵੀ। ਆਪਣੀ ਤਾਂ ਤੂੜੀ ਬਹੁਤ ਖਰਾਬ ਹੋ ਗਈ ਹੈ, ਸ਼ੈੱਡ ਢਹਿ ਗਿਆ।
ਨਾਲੇ ਵੀਡੀਓ ਦਾ ਸ਼ੌਂਕ ਪੂਰਾ ਕਰ ਲਓ, ਨਾਲੇ ਆਪਦਾ ਕੰਮ ਕਰ ਲਓ, ਨਾਲੇ ਕੋਈ ਵੀਰ ਭਰਾ ਤੋਂ ਕੋਈ ਚੰਗੀ ਸਲਾਹ ਮਿਲ ਜੂਗੀ। ਡੇਅਰੀ ਵਾਲਾ ਵੀਰ ਹੋਇਆ, ਕੋਈ ਚੰਗੇ ਪਸ਼ੂ ਸਾਂਭਣ ਵਾਲਾ ਵੀਰ ਹੋਇਆ। ਸਾਨੂੰ ਤਾਂ ਘਿਓ ਪਾਉਣ 'ਚ ਫਾਇਦਾ ਹੀ, ਫੈਟ ਫੂਟ ਬਹੁਤ ਵਧੀਆ ਆਉਂਦੀ ਹੈ, ਇੱਕ ਡੰਗਰ ਰਾਜੀ ਰਹਿੰਦਾ। ਜੇ ਕੋਈ ਆਪਣਾ ਭਰਾ ਹੋਰ ਸੁਝਾਅ ਦੇਣਾ ਚਾਹੁੰਦਾ ਤੇ ਜ਼ਰੂਰ ਆਪਣੀ ਕਮੈਂਟ ਕਰੇ। ਜੇ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਤੇ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ। ਕਿਰਤ ਕਰਨੀ ਕੋਈ ਮਾੜੀ ਗੱਲ ਨਹੀਂ ਗੀ, ਚੋਰੀ ਕਰਨੀ, ਵਿਹਲੇ ਬਹਿਣਾ ਮਾੜਾ। ਕਿਰਤ ਕਰਨ 'ਚ ਫਾਇਦਾ, ਨਾਲੇ ਸਿਹਤ ਚੰਗੀ, ਨਾਲੇ ਕੰਮ ਵਧੀਆ। ਟਵਾਣਾ ਵੰਡ ਪਾਈ ਦਾ, ਪਹਿਲਾਂ ਕਾਰਗਿਲ ਪਾਉਣੇ, ਹੁਣ ਆਪਾਂ ਟਵਾਣਾ ਪਾਉਣੇ ਆ 10,000। ਵਧੀਆ ਰਿਜ਼ਲਟ ਹੈ, ਵਧੀਆ ਦੁੱਧ ਦੇਣ ਡੀਆਂ, 12-12 ਲੀਟਰ ਦੇਣ ਡੀਆਂ, ਤੋਕੜਾਂ 6-7-7 ਲੀਟਰ ਦੇਣ ਡੀਆਂ, ਵਧੀਆ ਫੈਟ ਹੀ ਬਹੁਤ ਵਧੀਆ ਆਉਂਦੀ ਹੈ। ਹਾਂਜੀ। ਤੇ ਹੋਰ ਲਿਆਉਣਾ ਪੈਣਾ ਰਣਜੋਤ ਸਿੰਘ ਤੇ ਉਹ ਥੋੜ੍ਹਾ ਹੋਰ ਅੱਧਾ ਕਿਲੋ ਗਰਮ ਕਰੀਏ, ਡੰਗਰਾਂ ਦੇ ਹਿਸਾਬ ਨਾਲ ਥੋੜ੍ਹਾ।
ਠੀਕ ਹੈ ਜੀ।
ਹਾਂ, ਹੋਰ ਪਹਿਲੀ ਵੀਡੀਓ ਆ, ਹੈਂ?
ਹਾਂਜੀ।
ਕਈ ਮਿਸਟੇਕਾਂ, ਕਈ ਗਲਤੀਆਂ ਹੋ ਜਾਂਦੀਆਂ, ਮੇਰਾ ਭਰਾ ਗਲਤੀ ਮਾਫ।
ਨਹੀਂ, ਆਪਣੇ ਰਹਿ ਗਏ ਆ ਦੋ, ਚਾਰ। ਠੀਕ ਹੀ ਹੋਣਾ ਬੇਟਾ?
ਹਾਂਜੀ।
ਮਾਰਕਫੈੱਡ ਸੋਹਣਾ ਬਨਸਪਤੀ ਘਿਓ, ਡਾਲਡਾ, ਮੈਡੀਕਮ ਵੈਜੀਟੇਬਲ।
ਥੋੜ੍ਹਾ ਨਾ ਯਾਰ, ਇੱਕ ਗਲਾਸ ਤੇ ਆਪਾਂ ਪਾਇਆ ਵਾ ਹੈ। ਹੋ ਗਿਆ। ਓਏ। ਸਾਡਾ ਸ਼ੈੱਡ ਢਹਿਣ ਦੇ ਨਾਲ ਬਹੁਤ ਤੂੜੀ ਦਾ ਨੁਕਸਾਨ ਹੋਇਆ। ਤੂੜੀ ਖਰਾਬ, ਚਿੱਟੀ ਤੇ ਖਰਾਬ, ਜੋ ਚੰਗੀ ਤੂੜੀ ਆ, ਉਹਨੂੰ ਰਲਾ ਕੇ ਮਿਕਸ ਕਰਕੇ ਪਾਉਣਾ ਪੈਂਦਾ, ਕਿਉਂਕਿ ਡੰਗਰਾਂ ਨੂੰ ਮਸਟਾਈਟਸ ਹੋ ਜਾਂਦੀ ਆ।
ਤੂੜੀ ਬਹੁਤ ਖਰਾਬ ਹੋ ਗਈ ਆਪਣੀ। ਜੇ ਗਿੱਲੀ ਤੂੜੀ ਪੈ ਜੇ, ਮਸਟੇਟਸ ਹੋ ਜਾਂਦੀ ਡੰਗਰਾਂ ਨੂੰ। ਤੂੜੀ ਐਤਕੀਂ ਬਾਰਿਸ਼ਾਂ ਬਹੁਤ ਹੋਈਆਂ ਨਾ, ਉਹਨੇ ਬਹੁਤ ਡੰਡ ਲਾਈ ਹੈ। ਇੱਕ ਚੰਗੀ ਤੂੜੀ ਔਰ ਜਿਹਦਾ ਰੰਗ ਰੁੰਗ ਬਦਲਿਆ, ਇਹਨੂੰ ਮਿਕਸ ਕਰ ਦਈਏ ਤੇ ਵਧੀਆ ਹੋ ਜਾਂਦੀ ਹੈ। ਹਾਂਜੀ। ਬਹੁਤ ਬੁਰਾ ਹਾਲ ਹੈ ਇੱਧਰ। ਸ਼ੈੱਡ ਦੀ ਤੂੜੀ ਸ਼ੈੱਡ ਦੀ ਆ, ਇਹ ਤੂੜੀ ਦਾ ਬਹੁਤ ਬੁਰਾ ਹਾਲ ਆ। ਤੇ ਜੇ 75 ਟਰਾਲੀਆਂ ਤੂੜੀ ਸੀ ਆਪਣੀ, ਜਿਹਦੇ ਘੱਟੋ ਘੱਟ 20 ਟਰਾਲੀਆਂ ਖਰਾਬ ਹੋ ਗਈ। 80 ਫੁੱਟ ਲੰਮਾ ਸ਼ੈੱਡ ਸੀ ਜਿਹੜਾ ਸਾਰਾ ਨਸ਼ਟ ਹੋ ਗਿਆ ਡਿੱਗ ਕੇ। ਬਹੁਤ ਬੁਰਾ ਹਾਲ ਹੈ। ਟਾਈਮ ਤੇ ਹੁਣ ਸਾਰਨਾ ਪੈਣਾ, ਇੰਨੇ ਮਾਲ ਵਾਲੇ ਕਿੱਥੋਂ ਮੰਗਾਂ? ਮੁੱਲ ਪਾ ਕੇ ਗੁਜ਼ਾਰਾ ਨਹੀਂ ਹੁੰਦਾ, ਆਪਦੀ ਤੂੜੀ ਨਾਲ ਸੈਟਿੰਗ ਬਹਿੰਦੀ ਹੈ।